ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਅਸੀਂ ਗਏ ਸੀ ਬਾਜ਼ਾਰ ਬੱਚਿਆਂ ਲਈ ਸਰਦੀਆਂ ਦੇ ਕੱਪੜੇ ਖਰੀਦਣ, ਅਤੇ ਜਿਹੜੇ ਕੱਪੜੇ ਮੈਂ ਖਰੀਦੇ ਆ ਉਹ ਮੈਂ ਮਤਲਬ ਦਿਖਾਉਣ ਲੱਗੀ ਵੀਡੀਓ 'ਚ ਕਿ ਅਸੀਂ ਬੱਚਿਆਂ ਲਈ ਕਿਸ ਤਰ੍ਹਾਂ ਦੇ ਕੱਪੜੇ ਖਰੀਦੇ ਆ। ਅਤੇ ਬਾਕੀ ਨਾਲ ਨਾਲ ਮੈਂ ਆਪਣੀ ਥਿੰਕਿੰਗ ਦੱਸਾਂਗੀ ਕਿ ਕਿਸ ਤਰ੍ਹਾਂ ਦੇ ਕੱਪੜੇ ਖਰੀਦਣ ਪਿੱਛੇ ਮੇਰੀ ਕੀ ਥਿੰਕਿੰਗ ਹੁੰਦੀ ਆ, ਕਿਉਂਕਿ ਮੇਰੇ ਹਸਬੈਂਡ ਨੂੰ ਹੁੰਦਾ ਵਾ ਕਿ ਮਤਲਬ ਵਧੀਆ ਕੱਪੜੇ ਖਰੀਦੇ ਜਾਣ, ਸੋਬਰ ਵੀ ਲੱਗਣ ਅਤੇ ਹੰਢ ਵੀ ਜਾਣ। ਪਹਿਲਾਂ ਮੇਰੀ ਸੋਚ ਸੀ ਵੀ ਥੋੜ੍ਹਾ ਸਸਤੇ ਖਰੀਦ ਲਏ ਜਾਣ, ਪਰ ਮੈਂ ਦੋ ਚਾਰ ਵਾਰੀ ਸਸਤਾ ਮਾਲ ਖਰੀਦ ਕੇ ਵੇਖਿਆ, ਉਹ ਨਾ ਤਾਂ ਹੰਢਦਾ, ਨਾ ਬੱਚੇ ਨੂੰ ਇੰਨਾ ਪਾਇਆ ਵੀ ਜਿਹੜਾ ਵਾ ਉਹ ਵਧੀਆ ਨਹੀਂ ਲੱਗਦਾ। ਅਤੇ ਚਲੋ ਮੈਂ ਤੁਹਾਨੂੰ ਨਾ ਕੱਪੜੇ ਦਿਖਾਉਂਦੀ ਹਾਂ, ਫਿਰ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਦੱਸਿਓ ਵੀ ਤੁਹਾਨੂੰ ਮਤਲਬ ਜਾਂ ਮੈਂ ਜੋ ਉਹਦੇ ਦੌਰਾਨ ਗੱਲਬਾਤ ਕੀਤੀ, ਆਪਣੇ ਥੋਟਸ ਦੱਸੇ ਅਤੇ ਉਹ ਕਿਸ ਤਰ੍ਹਾਂ ਦੇ ਲੱਗੇ, ਜਾਂ ਕੱਪੜੇ ਜਿਹੜੇ ਆ ਬੱਚਿਆਂ ਦੇ ਉਹ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਜੀ। ਅਤੇ ਚਲੋ ਆਪਾਂ ਵਿਖਾਉਂਦੇ ਤੁਹਾਨੂੰ ਕੱਪੜੇ ਬੱਚਿਆਂ ਦੇ। ਪਹਿਲਾਂ ਨਾ ਮੈਂ ਦਿਖਾਉਣ ਲੱਗੀ ਆਪਣੀ ਬੇਟੀ ਦੇ ਕੱਪੜੇ। ਇੱਕ ਲਿਆਂਦੀ ਆ ਜੀਨ। ਇਹ ਥੋੜ੍ਹਾ ਨਾ ਇਹਦੇ 'ਚ ਫੋਨ 'ਚ ਕਲਰ ਥੋੜ੍ਹਾ ਲਾਈਟ ਠੀਕ ਕਿਸੇ ਵੇਲੇ ਲੱਗਦਾ ਅਤੇ ਕਿਸੇ ਵੇਲੇ ਲਾਈਟ ਜਿਹਾ ਲੱਗਣ ਲੱਗ ਪੈਂਦਾ ਵਾ। ਇਹ ਸਟਰੇਟ ਆ ਜੀਨ ਬਿਲਕੁਲ। ਇੱਕ ਜਿਵੇਂ ਬੈਲ ਬੋਟਮ ਕੇ ਪਤਾ ਨਹੀਂ ਕਿਹੜੇ ਹੁੰਦੇ ਆ, ਉਹ ਹੁਣ ਜਿੰਨਾ ਫੈਸ਼ਨ ਚੱਲਦਾ ਪਿਆ ਵਾ, ਅਤੇ ਅਸੀਂ ਕਿਹਾ ਵੀ ਨਹੀਂ, ਉਹ ਚੀਜ਼ਾਂ ਨਹੀਂ ਅਸੀਂ ਤੁਹਾਨੂੰ ਪਾਉਣ ਦੇਣੀਆਂ। ਅਤੇ ਇੱਕ ਹੁੰਦਾ ਵੀ ਮੈਨੂੰ ਨਾ ਇਹ ਗੋਡਿਆਂ ਗਾਡਿਆਂ ਤੋਂ ਫਟੀਆਂ ਫੁਟੀਆਂ ਜਿਵੇਂ ਉਹ ਲੈਂਦੇ ਆ ਬੱਚੇ ਜਾਂ ਡਿਜ਼ਾਇਨਿੰਗ ਬਣੀ ਹੁੰਦੀ ਆ, ਉਹ ਬਿਲਕੁਲ ਚੀਜ਼ਾਂ ਪਸੰਦ ਨਹੀਂ ਅਤੇ ਨਾ ਬੱਚੇ ਨੂੰ ਉਹਨਾਂ ਚੀਜ਼ਾਂ ਦੀ ਹੈਬਿਟ ਹੀ ਪੈਣ ਦੇਣੀ ਆ। ਬਾਕੀ ਚਲੋ ਸਿੰਪਲ ਸੋਬਰ ਜਿਹੜੀ ਡਿਜ਼ਾਇਨਿੰਗ ਆ ਉਹ ਤਾਂ ਬੱਚੇ ਨੂੰ ਪਾਈ ਵੀ ਜੱਚਦੀ ਆ। ਅਤੇ ਗੱਲ ਇਹ ਹੁੰਦੀ ਵੀ ਕਈ ਵਾਰੀ ਨਾ ਕਈ ਆਪਣੇ ਭੈਣ ਭਰਾਵਾਂ ਦੀ ਵਿਚਾਰ ਹੁੰਦੀ ਵੀ ਜੀਨ ਨਹੀਂ ਪਾਉਣ ਦੇਣੀ ਅਸੀਂ। ਗੱਲ ਉਹ ਚਲੋ ਹਰ ਇੱਕ ਦਾ ਆਪਣਾ ਆਪਣਾ ਹੈ ਨਾ ਸੋਚ ਆ, ਉੱਥੇ ਆਪਾਂ ਕੁਛ ਨਹੀਂ ਕਹਿ ਸਕਦੇ। ਬਟ ਮੇਰੀ ਇਹ ਸੋਚ ਆ ਵੀ ਕੱਪੜੇ 'ਚ ਬੁਰਾਈ ਨਹੀਂ ਆ, ਤੁਹਾਡੇ ਫੈਸ਼ਨ 'ਚ ਬੁਰਾਈ ਹੋ ਸਕਦੀ ਹੈ ਕਿ ਤੁਸੀਂ ਕਿੱਦਾਂ ਦਾ ਕੱਪੜਾ ਪਹਿਨਦੇ ਜੇ, ਤੁਹਾਡਾ ਸਟਾਈਲ ਕੀ ਆ। ਹੁਣ ਦੇਖੋ ਵੀ ਜੇ ਰਿਐਲਿਟੀ ਇੱਕ ਸੋਚੀ ਜਾਵੇ ਨਾ ਤਾਂ ਜੀਨ ਪਾਉਣ 'ਚ ਬੁਰਾਈ ਨਹੀਂ ਆ। ਪਾਟੀ ਜੀਨ ਵੀ ਹੁਣ ਜਿਹੜੇ ਪਾਉਂਦੇ ਉਹਨਾਂ ਨੂੰ ਤਾਂ ਮੇਰੇ ਵਿਚਾਰ ਵੀ ਚੰਗੇ ਨਹੀਂ ਲੱਗਣੇ ਵੀ ਜਿਵੇਂ ਗੋਡਿਆਂ ਤੋਂ ਪਾਟੀ, ਇੱਥੇ ਕੱਟ ਲੱਗਾ, ਉੱਥੇ ਕੱਟ ਲੱਗਾ। ਗੱਲ ਹੈਗੀ ਵੀ ਉਹਦਾ ਕੀ ਫਾਇਦਾ? ਇਹ ਗੱਲ ਸੋਚੀ ਜਾਵੇ ਵੀ ਕੱਪੜਾ ਤਾਂ ਅਸੀਂ ਪਾਉਣਾ ਸਰੀਰ ਢੱਕਣ ਵਾਸਤੇ, ਅਤੇ ਜੇ ਅਸੀਂ ਸਰੀਰ ਵਿਖਾਉਣਾ ਹੀ ਆ ਲੋਕਾਂ ਨੂੰ ਕੱਪੜੇ ਪਾੜ ਪਾੜ ਕੇ, ਤਾਂ ਉਹਦਾ ਕੀ ਫਾਇਦਾ? ਇਹਨੂੰ ਤਾਂ 200-400 ਦਾ ਬੰਦਾ ਸੂਟ ਲੈ ਕੇ ਸਵਾ ਲਏ। ਅਤੇ ਗੱਲ ਇਹਦੀ ਆਪਣੀ ਇੱਛਾ ਆਪਣੇ ਹੱਥ ਹੁੰਦੀ ਆ। ਹੁਣ ਇਹ ਬੇਟੀ ਆ, ਬੇਟੀ ਨੂੰ ਮੇਰੀ ਸੋਚ ਆ ਚਲੋ ਜਾਂ ਮੇਰੇ ਹਸਬੈਂਡ ਦੀ ਸੋਚ ਆ, ਸਾਡੀ ਇਹ ਸੋਚ ਆ ਵੀ ਸਾਡੀ ਬੇਟੀ ਡਾਕਟਰ ਬਣੇ, ਬਹੁਤ ਜ਼ਿਆਦਾ ਸਿੰਸੀਅਰ ਆ ਸਟੱਡੀ ਵਿੱਚ, ਬਹੁਤ ਜ਼ਿਆਦਾ ਸਿੰਸੀਅਰ। ਅਤੇ ਬਾਕੀ ਇਹਦੇ ਕਰਮ ਆ ਜਾਂ ਜੋ ਵੀ ਇਹ ਫੀਲਡ ਪਲੱਸ 2 ਤੋਂ ਬਾਅਦ ਲੈਣਾ ਚਾਹੂਗੀ, ਅਸੀਂ ਇਹਦੇ ਨਾਲ ਹੋਵਾਂਗੇ। ਹਾਂ, ਵਧੀਆ ਹੋਵੇ ਸਟੱਡੀ 'ਚ, ਮਹਾਰਾਜ ਨੇਕ ਇਹਨੂੰ ਬਣਾਵੇ। ਅਤੇ ਇਹਨਾਂ ਨੇ ਜੀਨਾਂ ਸ਼ੀਨਾਂ ਸਭ ਪਾਉਣੀਆਂ, ਕੋਈ ਰੋਕ ਨਹੀਂ ਹੋਣੀ ਚਾਹੀਦੀ। ਪਰ ਹਾਂ, ਬੱਚੇ ਨੂੰ ਸ਼ੁਰੂ ਤੋਂ ਹੀ ਇੰਨਾ ਸੈਂਸੀਬਲ ਬਣਾਇਆ ਹੋਵੇ ਕਿ ਬੇਟਾ ਫੈਸ਼ਨ ਤੁਹਾਡੀ ਸੋਚ ਦਾ ਹੋਣਾ ਚਾਹੀਦਾ ਵਾ, ਵਧੀਆ ਹੋਣਾ ਚਾਹੀਦਾ, ਕੱਪੜਾ ਉਹ ਪਾਉਣਾ ਚਾਹੀਦਾ ਜਿਹੜਾ ਸਮਾਜ ਨੂੰ ਵੀ ਸੋਹਣਾ ਲੱਗੇ ਪਾਇਆ, ਤੁਹਾਨੂੰ ਜਚੇ। ਆਹ ਤੇ ਨਾ ਇਹਦਾ ਇਹ ਜੀਨ ਇਹਦੀ ਬੇਟੀ ਮੇਰੀ ਦੀ ਆਈ ਆ ਸ਼ਾਇਦ 900 ਰੁਪਏ ਦੀ। ਬਾਕੀ ਚਲੋ ਰੇਟ ਤੁਹਾਨੂੰ ਪਤਾ ਘੱਟ ਵੱਧ, ਕਿਤੇ ਵੱਧ ਮਿਲ ਗਿਆ, ਕਿਤੇ ਘੱਟ। ਆਹ ਨਾ ਇਹਦਾ ਲਾਸਟ ਈਅਰ ਲਿਆ ਸੀ ਟੋਪ, ਇਸ ਤਰ੍ਹਾਂ ਲੌਂਗ। ਤੇ ਇਹ ਫਰੋਕ ਟਾਈਪ ਹੈ, ਬਹੁਤ ਸੋਹਣਾ ਲੱਗਦਾ। ਇਹ ਵੀ ਇਹਨੇ ਇਸ ਜੀਨ ਨਾਲ ਪਾ ਕੇ ਵੇਖਿਆ ਸੀ ਤੇ ਬਹੁਤ ਜ਼ਿਆਦਾ ਜਚਿਆ। ਮਤਲਬ ਮੈਨੂੰ ਜੀਨ ਪਾਉਣ 'ਚ ਕੋਈ ਇਤਰਾਜ਼ ਨਹੀਂ ਆ ਆਪਣੀ ਬੱਚੀ ਦੇ, ਤੇ ਅਸੀਂ ਇਹਨੂੰ ਇਹ ਖੁੱਲ੍ਹ ਵੀ ਦੇਣੀ, ਇੱਦਾਂ ਦੀਆਂ ਬੰਦਸ਼ਾਂ ਨਹੀਂ ਲਾਉਣੀਆਂ ਵੀ ਜੀਨ ਨਹੀਂ ਪਾਉਣੀ, ਫਲਾਣ ਨਹੀਂ ਕਰਨਾ, ਢੀਂਗ ਨਹੀਂ ਕਰਨਾ। ਪਰ ਇਹ ਆ ਵੀ ਮਤਲਬ ਸਰੀਰ ਨਾ ਬੱਚੇ ਦਾ ਦਿਖਦਾ ਹੋਵੇ, ਬੈਕ ਸਾਈਡ ਤੋਂ ਕਵਰ ਹੋਵੇ ਬੱਚਾ। ਗੁਰਦੁਆਰਾ ਸਾਹਿਬ ਜਾਓ ਤੁਸੀਂ, ਮੱਥਾ ਟੇਕੋ ਤੇ ਤੁਹਾਡਾ ਸਰੀਰ ਨਹੀਂ ਨੰਗਾ ਹੋਣਾ ਚਾਹੀਦਾ ਵੀ ਅਸੀਂ ਗੁਰੂ ਘਰ ਵੀ ਤੇ ਬਾਹਰ ਅੰਦਰ ਵੀ ਆਉਂਦਿਆਂ ਜਾਂਦਿਆਂ ਕੱਪੜਾ ਪਾਇਆ ਤੁਹਾਨੂੰ ਜਚਣਾ ਚਾਹੀਦਾ, ਲੱਗਣਾ ਚਾਹੀਦਾ ਵੀ ਤੁਸੀਂ ਸਰਦਾਰਾਂ ਦੇ ਧੀਆਂ ਪੁੱਤ ਜੇ, ਚਾਹੇ ਜੀਨਾਂ ਹੀ ਪਾਈਆਂ ਹੋਣ, ਇੰਨੀ ਸੋਹਣੀ ਤੁਹਾਡੀ ਪਰਸਨੈਲਿਟੀ ਹੋਣੀ ਚਾਹੀਦੀ ਆ। ਤੇ ਇਹਦੇ ਨਾਲ ਨਾਲ ਫਰੋਕ ਟਾਈਪ ਆ, ਇਹ ਗੋਡਿਆਂ ਤੋਂ ਨੀਚੇ ਤੱਕ ਬੱਚੇ ਦੇ ਆਉਂਦੀ ਆ ਤੇ ਪੂਰਾ ਕਵਰ ਬੱਚਾ। ਅੱਗੇ ਵੀ ਬੱਚੇ ਕੱਪੜਾ ਵਧੀਆ ਤੋਂ ਵਧੀਆ ਲੈ ਕੇ ਦੇਵਾਂਗੇ, ਕੱਪੜੇ ਦੀ ਕੋਈ ਗੱਲ ਨਹੀਂ ਆ। ਜੀਨਾਂ ਪਾਓ, ਉਹ ਵੀ ਕੋਈ ਤੁਹਾਨੂੰ ਰੋਕ ਨਹੀਂ ਹੈਗੀ, ਪਰ ਸਰਦਾਰ ਲੱਗਣੇ ਚਾਹੀਦੇ ਜੇ, ਭਾਵੇਂ ਜੀਨਾਂ ਹੀ ਕਿਉਂ ਨਾ ਪਾਈਆਂ ਹੋਣ, ਦੂਰੋਂ ਦਿਖਣੇ ਚਾਹੀਦੇ ਵੀ ਸਰਦਾਰਾਂ ਦੇ ਬੱਚੇ ਆ। ਇਹ ਨਹੀਂ ਵੀ ਮਤਲਬ ਮੈਂ ਸ਼ਬਦ ਮੇਰੇ ਸਹੀ ਨਹੀਂ ਲੱਗਣਗੇ ਤੁਹਾਨੂੰ, ਬਟ ਨਾ ਅਵਾਰਾ ਜਿਹਾ ਨਹੀਂ ਬੱਚਾ ਲੱਗਣਾ ਚਾਹੀਦਾ। ਕੱਪੜੇ ਤੋਂ ਹੀ ਆਪਾਂ ਜੱਜ ਕਰ ਲੈਂਦੇ ਹਾਂ। ਦੂਜੀ ਗੱਲ ਇਹ ਆ ਵੀ ਜ਼ਰੂਰੀ ਨਹੀਂ ਵੀ ਜੇ ਕੱਪੜਾ ਕਿਸੇ ਨੇ ਕੋਈ ਫਟੇ ਜਿਹੇ ਪਾਏ ਆ ਜਾਂ ਬਹੁਤ ਜ਼ਿਆਦਾ ਫੈਸ਼ਨੇਬਲ ਜਿਵੇਂ ਅੱਜ ਕੱਲ੍ਹ ਚੱਲਦੇ ਪਾਟੇ ਪੁਰਾਣੇ, ਵੀ ਉਹ ਬੰਦਾ ਅੰਦਰੋਂ ਮਾੜਾ ਹੋਊਗਾ। ਬਟ ਵੇਖੋ, ਪਹਿਲਾਂ ਤਾਂ ਆਪਾਂ ਵੇਖ ਕੇ ਆਪਣੀ ਰਾਏ ਬਣਾਉਂਦੇ ਹਾਂ ਨਾ ਕਿਸੇ ਬਾਰੇ ਵੀ ਆਹ ਬੰਦਾ ਇੱਦਾਂ ਦਾ ਹੋਣਾ ਵਾ, ਤੇ ਕਿਉਂ ਆਪਾਂ ਆਪਣੀ ਲੁੱਕ ਖਰਾਬ ਕਰਨੀ ਆ? ਪੈਸੇ ਤਾਂ ਅਸੀਂ ਉਹ ਖਰਚਣੇ, ਸਗੋਂ ਉਹਨਾਂ ਦੇ ਜ਼ਿਆਦਾ ਪੈਸੇ ਲੱਗਦੇ ਆ। ਜਿਹੜੇ ਆ ਪਾਟੇ ਪੁਰਾਣੇ ਜਿਹੇ ਵੇਚੀ ਜਾਂਦੇ ਆ ਨਾ ਦੁਕਾਨਾਂ ਵਾਲੇ, ਉਹਨਾਂ ਨੇ ਤਾਂ ਬਹੁਤ ਜ਼ਿਆਦਾ ਪੈਸੇ ਲੈ ਲੈਂਦੇ ਆ ਭਾਈ। ਇੱਕ ਆਹ ਲਈ ਸੀ ਬਰਾਊਨ ਕਲਰ ਦੀ, ਇਹ ਵੀ 900 ਜਾਂ 1000 ਰੁਪਏ ਦੀ, 900 ਕੁ ਦੀ ਸ਼ਾਇਦ ਦਿੱਤੀ ਸੀ। ਇਹ ਹੈਗੀ ਨੈਰੋ ਤੇ ਆਹ ਦੇਖੋ, ਮਤਲਬ ਉੱਪਰੋਂ ਵੀ ਸੋਬਰ ਬਿਲਕੁਲ ਹੈਗੀ ਆ, ਕੋਈ ਇਹ 'ਚ ਕੱਟ ਛੱਟ ਵਾਲਾ ਨਹੀਂ ਲਈ। ਤੇ ਆਹ ਤਾਂ ਸੀ ਇਹਦਾ ਪੁਰਾਣਾ ਪਿਛਲੇ ਸਾਲ ਦਾ, ਇਹਦੇ ਨਾਲ ਲੈਗੀ ਆ ਗਰਮ ਬਲੈਕ ਕਲਰ ਦੀ। ਤੇ ਇਹਦੇ ਨਾਲ ਅਸੀਂ ਲਿਆ ਸੀ ਆਹ ਟੌਪ। ਟੌਪ ਵੀ ਅਸੀਂ ਲਿਆ ਪੂਰਾ ਲੌਂਗ, ਮਤਲਬ ਪਿੱਛੋਂ ਹਿੱਪ ਵਗੈਰਾ ਪੂਰੀ ਕਵਰ ਹੁੰਦੀ ਹੈ ਬੱਚੇ ਦੀ, ਉਸ ਹਿਸਾਬ ਨਾਲ ਵੀ ਲੌਂਗ ਟਾਈਪ ਪਾਇਆ ਬੱਚੇ ਨੂੰ ਬਹੁਤ ਸੋਹਣਾ। ਹੁਣ ਜਿਸ ਦਿਨ ਰਾਤੀ ਉਹਨੇ ਪਾ ਕੇ ਦੇਖੀ ਸੀ, ਮੈਂ ਸਗੋਂ ਵੀਡੀਓ ਬਣਾ ਲੈਣੀ ਸੀ, ਤੇ ਜਿਸ ਦਿਨ ਪਾਏਗੀ ਡਰੈਸ ਉਹ ਵੀ ਵੀਡੀਓ ਮੈਂ ਸ਼ੇਅਰ ਕਰੂੰਗੀ। ਵੀ ਧੀਆਂ ਪੁੱਤਾਂ 'ਤੇ ਰੋਕ ਨਹੀਂ ਲਾਉਣੀ, ਧੀਆਂ ਪੁੱਤਾਂ ਨੂੰ ਇਹ ਸੈਂਸੀਬਲ ਇਸ ਤਰ੍ਹਾਂ ਦੇ ਬਣਾਓ ਵੀ ਅਸੀਂ ਕੀ ਪਾਉਣਾ ਵਾ, ਉਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ। ਮਤਲਬ ਰੋਕ ਲਾਇਆ ਤੇ ਬੱਚਾ ਸਗੋਂ ਵਿਗੜਦਾ ਵਾ, ਉਹ ਗਲਤ ਪਾਸੇ ਵੀ ਜਾਂਦਾ ਵਾ। ਪਰ ਹਾਂ, ਜਿੱਥੇ ਕੰਮ 'ਤੇ ਰੋਕ ਲਾਉਣੀ ਚਾਹੀਦੀ ਉੱਥੇ ਤਾਂ ਲਾਉਣੀ ਹੈ, ਪਰ ਉਹਨੂੰ ਸੈਂਸੀਬਲ ਬਣਾਓ ਵੀ ਬੱਚੇ ਅਸੀਂ ਕੀ ਪਾਉਣਾ ਵਾ, ਸਾਡਾ ਸੁਸਾਇਟੀ 'ਚ ਕੀ ਰੁਤਬਾ ਹੈਗਾ ਵਾ। ਤੇ ਅਸੀਂ ਕੱਪੜਿਆਂ ਤੋਂ ਹੀ ਨਹੀਂ ਆ ਸਾਡੀ ਮਾਡਰਨ ਪੁਣਾ ਦਿਖਣਾ, ਅਸੀਂ ਪੜ੍ਹੇ ਲਿਖੇ ਵੈਲ ਐਜੂਕੇਟਡ ਹੋਣੇ ਚਾਹੀਦੇ ਆ, ਮੈਨਰਸ ਵਧੀਆ ਹੋਣੇ ਚਾਹੀਦੇ ਆ ਸਾਡੇ। ਸਾਨੂੰ ਵੱਡਿਆਂ ਛੋਟਿਆਂ ਦੀ ਇੱਜ਼ਤ ਕਰਨੀ ਆਉਂਦੀ ਹੈ ਚਾਹੀਦੀ ਆ, ਸਮਾਜ 'ਚ ਰਹਿਣਾ ਆਉਣਾ ਚਾਹੀਦਾ, ਇਨਸਾਨੀਅਤ ਸਾਨੂੰ ਪਤਾ ਹੋਣੀ ਚਾਹੀਦੀ ਕੀ ਚੀਜ਼ ਆ, ਤੇ ਕੱਪੜਾ ਤੁਹਾਡਾ ਵਧੀਆ ਹੋਣਾ ਚਾਹੀਦਾ ਵਾ। ਆਹ ਇਹਦੇ ਨਾਲ ਮੈਂ ਟੋਪ ਲਿਆ, ਇਹ ਹੈਗੀ ਆ ਮੱਖਣੀ ਜਿਹੀ ਵਰਗੀ ਜਿਵੇਂ, ਮੈਨੂੰ ਨਾ ਹੁਣ ਇਹਦਾ ਕੀ ਕਹਿ ਸਕਦੀ ਹਾਂ ਮੈਂ, ਆਫ ਵਾਈਟ ਜਿਹਾ ਜਾਂ ਕਹਿ ਲਓ ਜਾਂ ਲਾਈਟ ਜਿਹੀ ਲੈਮਨ ਸ਼ੇਡ ਆ, ਤੇ ਵਿੱਚ ਵਿੱਚ ਆ ਜਿਹੜੇ ਆ ਨਾ ਦਿਖ ਵੀ ਰਹੇ ਚਮਕਦੇ ਹਨ, ਗੋਲਡਨ ਜਿਹੀ ਸ਼ੇਡ ਦੇ ਹੈਗੇ ਆ ਤੇ ਹੈਗੇ ਪਿਓਰ ਵੂਲਨ 'ਚ। ਇਹ 1200 ਦੇ ਇਹਦਾ ਟੋਪ ਆਇਆ ਸੀ, ਆਹ ਆ 600 ਰੁਪਏ ਦਾ ਤੇ ਪੈਂਟ ਆ 900 ਦੀ ਜਾਂ 1000 ਦੀ ਹੈ ਸ਼ਾਇਦ। ਤੇ ਕੱਪੜੇ ਮੈਂ ਫਿਰ ਹਮੇਸ਼ਾ ਇੱਕ ਤਾਂ ਥੋੜ੍ਹਾ ਲੌਂਗ ਲਈਦੇ ਬੱਚੇ ਦੇ ਵੀ ਇੱਕ ਸਾਲ ਹੋਰ ਚੱਲ ਜਾਣ। ਦੂਸਰੀ ਗੱਲ ਇਹ ਹੁੰਦੀ ਵੀ ਮੈਂ ਬੇਟੀ ਦਾ ਹਮੇਸ਼ਾ ਧਿਆਨ ਰੱਖਦੀ ਹਾਂ ਵੀ ਜੇ ਉਹਨੂੰ ਕਮੀਜ਼ ਉੱਚਾ ਹੋ ਗਿਆ, ਜਿਵੇਂ ਹੁਣ ਮੰਨ ਲਓ ਆਹ ਜੀਨ ਹੀ ਆ, ਉਹ ਆਉਂਦੇ ਸਾਲ ਚਲੋ ਜੀਨ ਆਉਂਦੀਆਂ ਰਹਿਣ ਜਾਂ ਹਾਈਟ ਵਧੇ ਬੱਚੇ ਦੀ ਤਾਂ ਘਰ ਪਾ ਲਏਗਾ, ਕੋਈ ਗੱਲ ਨਹੀਂ ਆ। ਜੇ ਬਾਜ਼ਾਰ ਜਾਣਾ ਵਾ ਜਾਂ ਆਪਾਂ ਸ਼ਹਿਰ ਜਾਣਾ, ਜੇ ਬਾਈ ਚਾਂਸ ਉਸਨੂੰ ਇਹ ਟੋਪ ਨਾ ਆਉਂਦੇ ਹੋਏ, ਫਿਟਿੰਗ ਉਹਦੀ ਮੰਨ ਲਓ ਮਗਰੋਂ ਹਿੱਪ ਦਿਖਦੀ ਹੋਵੇ, ਬੰਦਾ ਤੁਰਿਆ ਜਾਂਦਾ ਹੀ ਬੁਰਾ ਲੱਗਦਾ ਹੋਵੇ, ਤੇ ਮੈਂ ਉਹਨੂੰ ਟੋਪ ਜਿਹੜੇ ਆ ਇਹ ਕੋਟੀ ਵਜੋਂ ਸੂਟ ਸਾਟ ਨਾਲ ਪਵਾ ਦੇਣੇ ਆ। ਇਹਦੇ ਨਾਲ ਮੈਂ ਚਾਹੇ ਕੋਟਨ ਦਾ ਕੱਪੜਾ ਲੈ ਕੇ ਸੀ ਕੇ ਦੇਵਾਂ ਬੱਚੇ ਨੂੰ, ਅਲੱਗ ਕਮੀਜ਼ ਸੀ ਦੇਣੇ ਆ ਵੀ ਮੇਰਾ ਬੱਚਾ ਬੁਰਿਆ ਨਾ ਲੱਗੇ, ਕਿਸੇ ਦੀ ਅੱਖਾਂ 'ਚ ਨਾ ਆਵੇ ਮੇਰਾ ਬੱਚਾ। ਤੇ ਜੇ ਹੋਇਆ ਤਾਂ ਚਲੋ ਆਪਾਂ ਹੁੰਦਾ ਨਾ ਇੱਕ ਵੀ ਥੋੜ੍ਹੇ ਜਿਹੇ ਘੱਟ ਜਿਹੇ ਪੈਸਿਆਂ ਵਾਲੇ 200-300 ਰੁਪਏ ਦਾ ਕੋਈ ਹਲਕਾ ਜਿਹਾ ਟੋਪ ਮਿਲ ਜੇ ਹੈ ਨਾ, ਲੌਂਗ 'ਚ ਮਿਲ ਜੇ, ਤੇ ਉਹ ਆਪਾਂ ਲੌਂਗ ਕਮੀਜ਼ ਬਣਿਆ ਬਣਾਇਆ ਬੱਚੇ ਨੂੰ ਲੈ ਦੇਣਾ। ਇਸ ਤਰ੍ਹਾਂ ਕਰਕੇ ਮਤਲਬ ਮੇਰੀ ਬੱਚੀ ਆ, ਮੈਨੂੰ ਪਤਾ ਵੀ ਮੈਨੂੰ ਉਹ ਛੋਟੀ ਆ ਪਰ ਮੈਂ ਉਹਦੀ ਮਦਰ ਆ, ਮੈਨੂੰ ਪਤਾ ਉਹਨੂੰ ਕਿਹੜੇ ਤਰੀਕੇ ਨਾਲ ਸਮਝਾਉਣਾ, ਕਿਸ ਤਰ੍ਹਾਂ ਰੱਖਣਾ, ਕਿਉਂਕਿ ਜਿੰਨਾ ਮਰਜ਼ੀ ਪੜ੍ਹ ਲਿਖ ਜਾਈਏ, ਧੀਆਂ ਲਈ ਸੁਸਾਇਟੀ ਅਲੱਗ ਹੀ ਨਜ਼ਰੀਆ ਰੱਖਦੀ ਆ। ਇਸ ਲਈ ਮੈਂ ਆਪਣੇ ਬੱਚੇ ਦੀਆਂ ਰੀਝਾਂ ਨਹੀਂ ਮਾਰਨੀਆਂ, ਪਰ ਉਹਨੂੰ ਮੈਂ ਜੀਣਾ ਸਿਖਾਉਣਾ ਵੀ ਬੱਚੇ ਰਹਿਣਾ ਕਿਸ ਤਰ੍ਹਾਂ ਸਮਾਜ ਦੇ ਵਿੱਚ, ਕਿਸ ਤਰ੍ਹਾਂ ਦਾ ਸਾਡਾ ਕੱਪੜਾ ਹੋਣਾ ਚਾਹੀਦਾ, ਕਿਸ ਤਰ੍ਹਾਂ ਦਾ ਸਾਡਾ ਬਹਿਣ ਖਲੋਣ ਹੋਣਾ ਚਾਹੀਦਾ, ਬੋਲਚਾਲ ਹੋਣਾ ਚਾਹੀਦਾ ਵਾ। ਸੋ ਇਹ ਸੀ ਜੀ ਮੇਰੀ ਬੇਟੀ ਦੀ ਕਲੈਕਸ਼ਨ। ਇਹਦੇ ਨਾਲ ਆਹ ਵਾ, ਇਹ ਇਹਨਾਂ ਦੇ ਪਸੰਦ ਇਹਨਾਂ ਦੇ ਪਾਪਾ ਦੀ ਆ ਵੀ ਉਹਨਾਂ ਨੂੰ ਬਸ ਇਹੀ ਸੋਹਣਾ ਲੱਗਾ ਵੀ ਮੈਂ ਤਾਂ ਇਹੀ ਲੈਣਾ ਵਾ। ਤੇ ਇਹ ਸੂਟ ਨੂੰ ਟੋਟਲ ਲਾ ਲਓ 2000, 2100 ਦਾ ਬਣ ਗਿਆ, 1200 ਦਾ ਆਹ ਵਾ ਤੇ 900 ਜਾਂ 1000 ਦੀ ਆ, 2200 ਦਾ ਲਾ ਲਓ ਤੁਸੀਂ। ਤੇ ਇੱਕ ਸੂਟ ਇਹਦਾ ਆਹ ਲਿਆ ਆਪਾਂ, 650 ਦੀ ਹੀ ਆ ਉਹਨਾਂ ਦਿੱਤੀ, ਤੇ ਆਹ ਵੀ ਸ਼ਾਇਦ 900 ਜਾਂ 1000 ਦੀ ਇੰਨੀ ਕੁ ਦੀ, 1700-1800 ਲਾ ਲਓ ਮਤਲਬ ਇਹ। ਤੇ ਹੁਣ ਦੇਖੋ 2000 ਦੇ ਕੱਪੜੇ ਬਣਾਉਣ ਨੂੰ ਆਪਾਂ ਇਹ 500 ਵਾਲਾ ਸੂਟ ਵੀ ਬੱਚੇ ਲਈ ਆ ਸਕਦਾ ਸੀ, ਪਰ ਉਹ ਸੂਟ ਮਤਲਬ ਮੈਂ ਇਹ ਨਹੀਂ ਕਹਿੰਦੀ, ਦੇਖੋ ਹਰ ਇੱਕ ਦਾ ਹੈ ਨਾ ਹੰਕਾਰ ਵਾਲੀ ਕੋਈ ਗੱਲ ਨਹੀਂ ਆ, ਵੀ ਜਿਵੇਂ ਇਹਨਾਂ ਦੇ ਪਾਪਾ ਨੂੰ ਵੀ ਹੁੰਦਾ ਵੀ ਬੱਚੇ ਦਾ ਕੱਪੜਾ ਮੈਨੂੰ ਪਾਇਆ ਵਧੀਆ ਲੱਗਣਾ ਚਾਹੀਦਾ। ਚਲੋ ਹੁਣ ਉਹ ਟੀਚਰ ਨੇ ਜਾਂ ਜਿਸ ਤਰ੍ਹਾਂ ਦਾ ਬੰਦੇ ਦੀ ਸੁਸਾਇਟੀ ਹੁੰਦੀ, ਉੱਦਾਂ ਦਾ ਉਹਨਾਂ ਨੂੰ ਲੱਗਦਾ ਵੀ ਨਹੀਂ, ਮੇਰਾ ਕੱਲ੍ਹ ਨੂੰ ਯਾਰ ਬੇਲੀਆਂ 'ਚ ਮੈਂ ਜਾਵਾਂ ਵਾਂ, ਮੇਰੇ ਬੱਚੇ ਨਾਲ ਹੋਣ ਤੇ ਇਹ ਨਾ ਲੱਗੇ ਵੀ ਇਹਨਾਂ ਨੇ ਕਿੱਦਾਂ ਦੇ ਕੱਪੜੇ ਪਾਏ ਆ। ਤੇ ਦੂਸਰੀ ਗੱਲ ਇਹ ਆ ਵੀ ਕਿਸੇ ਵੇਲੇ ਟਾਈਮ ਸਾਰਨਾ ਪਵੇ ਤਾਂ ਸਾਰ ਵੀ ਲੈਣਾ ਚਾਹੀਦਾ, ਸਸਤਾ ਵੀ ਲੈਣਾ ਪਵੇ ਤਾਂ ਕੋਈ ਗੱਲ ਨਹੀਂ ਆ, ਕਿਉਂਕਿ ਵਾਧੇ ਘਾਟੇ ਚੱਲਦੇ ਰਹਿੰਦੇ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆਪਣੇ ਬੇਟੇ ਦੀ ਕਲੈਕਸ਼ਨ ਸੂਟਾਂ ਦੀ। ਹਾਂਜੀ ਜੀ, ਨੈਕਸਟ ਆ ਗਏ ਬੇਟੇ ਦੇ ਕੱਪੜੇ। ਕਲਰ ਥੋੜ੍ਹਾ ਫੋਨ 'ਚ ਨਾ ਡੱਲ ਜਿਹੇ ਦਿਖਦੇ ਕਿਸੇ ਟਾਈਮ, ਤੇ ਆਹ ਦੇਖੋ ਜੀ, ਆਹ ਵਾ ਜੀਨ। ਹੁਣ ਬੱਚੇ ਦੀ ਵੀ ਅਸੀਂ ਦੇਖੋ ਬਿਲਕੁਲ ਬੈਲ ਬੋਟਮ ਜਿਹੜੀ ਜੀਨ ਆ ਉਹ ਨਹੀਂ ਖਰੀਦੀ। ਇਹ ਵਾਸ਼ਿੰਗ ਇਹਨੂੰ ਕੱਪੜਾ ਕਹਿ ਦਿੰਦੇ ਆ ਨਾ, ਹਾਂਜੀ। ਅਤੇ ਇਹ ਵਾਲੀ ਜੀਨ ਖਰੀਦੀ ਬੱਚੇ ਦੀ। ਬੇਟਾ ਹੁਣ 10ਵਾਂ ਸਾਲ ਲੱਗ ਗਿਆ ਇਹਨੂੰ। ਉੱਪਰ ਇੱਕ ਤਾਂ ਇਹਦੇ ਇਲਾਸਟਿਕ ਹੁੰਦੀ ਹੈ, ਬੱਚੇ ਨੂੰ ਮਤਲਬ ਨਾ ਪਾਉਣੀ ਸੌਖੀ ਆ। ਦੂਸਰਾ ਜਿਹੜੀ ਹੁੰਦੀ ਨਾ ਬੈਲਟ ਜਿਹੀ ਵਾਲੀ ਖਿੱਚ ਖਿੱਚ ਕੇ ਉਹ ਦੂਸਰਾ, ਉਹ ਬੜਾ ਔਖਾ ਮੈਨੂੰ ਲੱਗਦਾ। ਇੱਕ ਬੱਚੇ ਦਾ ਢਿੱਡ ਜਿਹਾ ਕੱਸਿਆ ਰਹਿੰਦਾ, ਇਹ ਥੋੜ੍ਹਾ ਫਲੈਕਸੀਬਲ ਜਿਹਾ ਹੋ ਜਾਂਦਾ ਵੀ ਬੱਚੇ ਦਾ ਐਡਜਸਟ ਹੋ ਜਾਂਦਾ ਵਾ ਅਤੇ ਲਾਹੁਣੀ ਪਾਉਣੀ ਬੱਚੇ ਨੂੰ ਸੌਖੀ ਹੁੰਦੀ ਹੈ। ਠੀਕ ਹੈ, ਇਹਦੇ ਨਾਲ ਇਹ ਆਈ ਸੀ 800 ਰੁਪਏ ਦੀ ਜੀਨ ਆਈ ਹੈ। ਅਤੇ ਇਹਦੇ ਨਾਲ ਲਈ ਆ ਆਹ ਸਵੈਟਰ। ਇਹਨੂੰ ਤੁਸੀਂ ਹੈਗੀ ਤਾਂ ਕੋਟੀ ਆ ਇਹ, ਆਹ ਦੇਖੋ, ਆਹ ਵਾਲੀ ਡਿਜ਼ਾਈਨਿੰਗ ਇਹਦੀ 800 ਰੁਪਏ ਦੀ ਇਹਦੀ ਆਈ ਆ ਕੋਟੀ। ਇਹਦੇ ਨਾਲ ਮੈਚਿੰਗ ਕੀਤੀ ਆ। ਅਤੇ ਇਹ ਹੁਣ ਕੋਟੀ ਆਪਾਂ ਤੁਸੀਂ ਕਿਸੇ ਵੀ ਹੋਰ ਪੈਂਟ ਨਾਲ ਵੀਅਰ ਕਰ ਸਕਦੇ ਜੇ ਅਤੇ ਸ਼ਰਟ ਵਗੈਰਾ 'ਤੇ ਆਪਣੇ ਕੋਲ ਕੋਈ ਨਾ ਕੋਈ ਘਰ ਹੁੰਦੀ ਆ, ਆਪਾਂ ਨੀਚੇ ਦੀ ਪਾ ਸਕਦੇ ਹਾਂ, ਚਾਹੇ ਇਹਦੇ ਥੱਲੇ ਗਰਮ ਇਨਰ ਪਾ ਲਓ ਅਤੇ ਉਹ ਵੀ ਚੱਲ ਜਾਂਦਾ ਵਾ। ਬੱਚੇ ਦਾ ਵੀ ਆਪਾਂ ਨੰਬਰ ਮਤਲਬ ਇੱਕ ਅੱਧਾ ਵੱਡਾ ਹੀ ਲੈਂਦੇ ਹਾਂ ਵੀ ਚਲੋ ਨੈਕਸਟ ਈਅਰ ਤੱਕ ਆ ਜਾਏ ਬੱਚੇ ਨੂੰ। ਅਤੇ ਇਹ ਬੇਟੇ ਦੀ ਕਲੈਕਸ਼ਨ ਹੈਗੀ ਆ। ਹੁਣ ਬੇਟੇ ਦੀ ਮੈਂ ਤੁਹਾਨੂੰ ਦੱਸਦੀ, ਕੱਲ੍ਹ ਜਦੋਂ ਅਸੀਂ ਗਏ ਨਾ ਲੈਣ ਵਾਸਤੇ ਕੱਪੜੇ, ਉੱਥੇ ਬੈਲ ਬਾਟਮ ਕਹਿਣ ਵੀ ਸਾਨੂੰ ਹੋਰ ਨਾ ਪੈਂਟਾਂ ਜੀ ਹੁਣ ਆਉਂਦੀਆਂ ਨਹੀਂ, ਜਿਵੇਂ ਨੈਰੋ ਪੌਂ ਜਿਹੇ ਹੋ ਗਏ, ਸਿਰਫ ਇਹੋ ਜਿਹੀਆਂ ਹੀ ਪੈਂਟਾਂ ਸੀ ਉਹਨਾਂ ਕੋਲ ਸਿੰਪਲ। ਅਤੇ ਐਮ ਕਹਿੰਦਾ ਵੀ ਮੰਮਾ ਮੈਂ ਵੀ ਲੈ ਲਾਂ, ਅਤੇ ਇਹਨਾਂ ਦੇ ਪਾਪਾ ਕਹਿੰਦੇ ਵੀ ਚੱਲ ਜੇ ਵੇਖ ਲਾ ਪਵਾ ਕੇ, ਅਤੇ ਮੈਨੂੰ ਬਿਲਕੁਲ ਚੰਗੀ ਨਹੀਂ ਲੱਗਦੀ। ਮਤਲਬ ਬੱਚੇ ਨੂੰ ਹੁਣ ਤੋਂ ਹੀ ਆਪਾਂ ਫੈਸ਼ਨ ਦੀ ਆਦਤ ਤੇ ਪਾ ਤੀ ਨਾ ਵੀ ਇੱਦਾਂ ਦੇ ਹੀ ਕਰੋ। ਆਹ ਜਿਹੜੇ ਕੱਪੜੇ ਆ ਨਾ, ਮਤਲਬ ਸੱਚ ਕਰਕੇ ਜਾਣਿਓ ਤੁਸੀਂ, ਮੈਂ ਇਹ ਨਹੀਂ ਕਹਿੰਦੀ ਵੀ ਮੇਰੀ ਸੋਚ ਨਾਲ ਹੀ ਚੱਲਣਾ ਚਾਹੀਦਾ ਵਾ। ਤੁਹਾਡੀ ਲੁੱਕ ਤੁਹਾਨੂੰ, ਤੁਸੀਂ ਘੱਟ ਵੀ ਪੜ੍ਹੇ ਲਿਖੇ ਹੋਵੋ ਨਾ, ਤੁਹਾਡੀ ਲੁੱਕ ਬਹੁਤ ਵਧੀਆ ਹੋਣੀ ਚਾਹੀਦੀ ਆ। ਮਤਲਬ ਵੇਖਣ ਵਾਲੇ ਨੂੰ ਜੱਜ ਨਹੀਂ ਹੋਣਾ ਚਾਹੀਦਾ ਵੀ ਤੁਹਾਡੇ ਪੱਲੇ ਕੀ ਆ। ਅਤੇ ਤੁਹਾਡੇ ਜਿਹੜੇ ਜਿਨ੍ਹਾਂ ਦੇ ਤੁਸੀਂ ਬਹੁਤ ਪੈਸੇ ਖਰਚ ਲੈਂਦੇ ਜੇ, ਗੋਡਿਆਂ ਤੋਂ ਪਾਟੇ, ਗਿੱਟਿਆਂ ਤੋਂ ਪਾਟੇ, ਪੱਟਾਂ ਤੋਂ ਪਾਟੇ ਕੱਪੜੇ, ਜੀਨਾਂ ਪਾਈਆਂ ਹੁੰਦੀਆਂ, ਮੈਂ ਲੜਕੀਆਂ ਦੀਆਂ ਵੀ ਵੇਖਦੀ। ਪਹਿਲਾਂ ਤਾਂ ਗੱਲ ਸਾਨੂੰ ਸ਼ਰਮ ਚਾਹੀਦੀ ਆਪਣੇ ਬੱਚਿਆਂ ਨੂੰ ਇਹੋ ਜਿਹੇ ਕੱਪੜੇ ਪਾਉਣ ਲੱਗਿਆਂ, ਜਾਂ ਵੱਡੇ ਜਿੱਦ ਵੀ ਕਰਦੇ ਆ ਅਤੇ ਉਹਦਾ ਮਤਲਬ ਇਹ ਵੀ ਅਸੀਂ ਸ਼ੁਰੂ ਤੋਂ ਉਹਨਾਂ ਦੀਆਂ ਜਿੱਦਾਂ ਉਹ ਪੁਗਾਈਆਂ ਹੁੰਦੀਆਂ ਵਾ, ਇਸੇ ਲਈ ਉਹ ਵੱਡੇ ਹੋ ਕੇ ਉਹ ਜਿੱਦਾਂ ਕਰਦੇ ਆ। ਅਤੇ ਉਹ ਤੋਂ ਭਾਵੇਂ ਤੁਸੀਂ ਬਹੁਤ ਐਜੂਕੇਟਡ ਜੇ, ਬਹੁਤ ਵਧੀਆ ਇਨਸਾਨ ਜੇ, ਵੇਖਣ ਵਾਲਾ ਤੁਹਾਡੇ ਲਈ ਗਲਤ ਰਾਏ ਬਣਾ ਲੈਂਦਾ ਵੀ ਪਤਾ ਨਹੀਂ ਇਹ ਕਿੱਦਾਂ ਦਾ ਹੋਣਾ ਵਾ। ਇਸ ਲਈ ਕੱਪੜੇ ਸਾਡੀ ਮਤਲਬ ਕੱਪੜਿਆਂ ਤੋਂ ਵੇਖ ਕੇ ਹੀ ਅਸੀਂ ਲੋਕ ਸਾਨੂੰ ਜੱਜ ਕਰ ਲੈਂਦੇ ਆ। ਆਹ ਕੱਪੜੇ ਇਹਦੀ ਵੀ ਨਾ ਸ਼ੇਡ ਬਹੁਤ ਸੋਹਣੀ ਆ, ਬਰਾਊਨ ਜੀ, ਇੱਥੇ ਥੋੜ੍ਹਾ ਫੋਨ 'ਚ ਲੱਗੀ ਜਾਂਦੀ ਆ। ਇੱਕ ਆਹ ਵਾ ਇਹਦੀ ਜੀਨ ਅਤੇ ਇਹਦੇ ਨਾਲ ਆਹ ਟੋਪ ਖਰੀਦਿਆ, ਕੋਟੀ ਲਾ ਲਓ ਤੁਸੀਂ। ਆਹ ਦੇਖੋ, ਡਿਜ਼ਾਇਨਿੰਗ ਦੋਵਾਂ ਦੀ ਸੇਮ ਆ, ਬਟ ਕਲਰ ਦਾ ਹੀ ਫਰਕ ਆ ਕੋਟੀਆਂ ਦਾ। ਇਹ ਹੁਣ ਬੱਚੇ ਦੇ ਚਲੋ ਦੋ ਸੂਟ ਬਣ ਗਏ, ਕੋਈ ਵਿਆਹ ਸ਼ਾਦੀ ਹੋਵੇ ਜਾਂ ਹੈ ਨਾ ਕਿਤੇ ਆਉਣਾ ਜਾਣਾ ਬੱਚਿਆਂ ਨੇ, ਨਾਨਕੇ ਭੂਆ ਇੱਥੋਂ ਤੱਕ ਹੀ ਜਾਣਾ ਹੁੰਦਾ ਵਾ ਵਿਚਾਰਿਆਂ ਨੇ, ਅਤੇ ਦੋ ਸੂਟ ਬੱਚੇ ਦੇ ਬਣ ਗਏ ਵਧੀਆ, ਕੁਝ ਚਲੋ ਹੁੰਦੇ ਆਪਣੇ ਪਏ ਪਵਾਏ। ਅਤੇ ਇਹ ਹੋ ਗਏ ਸੀ ਇਹਦੇ 3200 ਦੇ ਦੋਵੇਂ ਸੂਟ ਆਏ ਸੀ ਐਮ ਦੇ।
ਤੇ ਚਲੋ ਇਹ ਆ ਵੀ ਬੱਚੇ ਲਈ ਐਮੂ ਨੂੰ ਕੁੜਤਾ ਪਜਾਮਾ ਜਾਂ ਇਸ ਤਰ੍ਹਾਂ ਵੀ ਕੁਝ ਕੁਝ ਮੈਂ ਘਰ ਵੀ ਸਟਿਚ ਕਰ ਦਿੰਦੀ ਹਾਂ ਗਰਮ। ਤੇ ਗੁਰਜੋਤ ਲਈ ਵੀ ਮੈਂ ਸਲਵਾਰ ਕਮੀਜ਼ ਘਰ ਸੀਂਦੀ ਰਹਿੰਦੀ ਹਾਂ, ਕਿਉਂਕਿ ਬੱਚੇ ਕੋਲ ਹਰ ਵਰਾਇਟੀ ਦੇ ਕੱਪੜੇ ਹੋਣੇ ਚਾਹੀਦੇ, ਉਹਨੂੰ ਹੈਬਿਟ ਹੋਣੀ ਚਾਹੀਦੀ ਹਰ ਤਰ੍ਹਾਂ ਦੇ ਕੱਪੜੇ ਪਾਉਣ ਦੀ, ਕਿ ਮਤਲਬ ਇਹ ਨਾ ਹੋਵੇ ਵੀ ਜੇ ਜੀਨਾਂ ਤੇ ਜੀਨਾਂ ਦੀ ਆਦਤ ਹੋਵੇ, ਕਦੀ ਸਲਵਾਰ ਕਮੀਜ਼ ਜਾਂ ਪਜਾਮੇ ਕੁੜਤੇ ਨਾ ਬੱਚਿਆਂ ਨੇ ਪਾਏ ਹੋਣ। ਤੇ ਕਦੀ ਇਹ ਨਾ ਹੋਵੇ ਵੀ ਉਹਨਾਂ ਨੂੰ ਬਿਲਕੁਲ ਦੇਸੀ ਬਣਾ ਛੱਡੀਏ, ਵੀ ਆਪਾਂ ਕਹੀਏ ਵੀ ਤੁਸੀਂ ਆਹ ਕੱਪੜਾ ਤਾਂ ਪਾਉਣਾ ਹੀ ਨਹੀਂ, ਵੈਸਟਰਨ ਡਰੈਸਿਸ ਟਰਾਈ ਨਹੀਂ ਕਰਨੀਆਂ। ਵੈਸਟਰਨ ਡਰੈਸਿਸ ਵਿੱਚ ਕੋਈ ਪ੍ਰੋਬਲਮ ਨਹੀਂ ਆ, ਹਾਂ ਉਹ 'ਚ ਤੁਹਾਡਾ ਸਰੀਰ ਨਹੀਂ ਬੱਚੇ ਦਾ ਦਿਖਣਾ ਚਾਹੀਦਾ, ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ। ਸ਼ੁਰੂ ਤੋਂ ਸਮਝਾ ਕੇ ਰੱਖੋ ਵੀ ਬਾਈ ਆਪਾਂ ਆਹ ਰਹਿਣ ਸਹਿਣ ਆਪਣਾ ਰੱਖਣਾ ਵਾ, ਠੀਕ ਹੈ ਨਾ। ਤੇ ਇਹ ਸੀ ਬੱਚਿਆਂ ਦੇ ਕੱਪੜੇ, ਨਾਲ ਨਾਲ ਮੈਂ ਆਪਣੀ ਸੋਚ ਦੱਸੀ ਆ। ਕਿਸੇ ਵੇਲੇ ਤੁਹਾਡੇ ਮਨ ਨੂੰ ਮੇਰੀ ਕੋਈ ਗੱਲ ਮਾੜੀ ਲੱਗੀ ਹੋਵੇ ਤਾਂ ਉਹਦੇ ਲਈ ਮੈਂ ਮਾਫੀ ਚਾਹੁੰਦੀ ਹਾਂ। ਬਟ ਹਾਂ, ਮੈਂ ਆਪਣੀ ਫੈਮਿਲੀ ਲਈ, ਆਪਣੇ ਬੱਚਿਆਂ ਲਈ ਇਹੀ ਸੋਚ ਰੱਖਦੀ ਹਾਂ ਵੀ ਚਲੋ ਮਹਾਰਾਜ ਕਰੇ ਸਾਰਿਆਂ ਦੇ ਬੱਚੇ ਨੇਕ ਨਿਕਲਣ, ਪਰ ਸਾਨੂੰ ਘਰ ਤੋਂ ਹੀ ਉਹਨਾਂ ਦੀ ਸ਼ੁਰੂਆਤ ਕਰਨੀ ਪੈਂਦੀ ਹੈ, ਉਹਨਾਂ ਨੂੰ ਸਮਝਾਉਣਾ ਪੈਂਦਾ, ਸ਼ੁਰੂ ਤੋਂ ਨੀਂਹ ਰੱਖਣੀ ਪੈਂਦੀ ਆ। ਤੇ ਸੋ ਕਿਸ ਤਰ੍ਹਾਂ ਦੇ ਲੱਗੇ ਬੱਚਿਆਂ ਦੇ ਕੱਪੜੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸੋਚ ਬਾਰੇ ਵੀ ਦੱਸ ਦਿਓ, ਕੋਈ ਨਹੀਂ, ਤੁਹਾਨੂੰ ਚੰਗੀ ਲੱਗੀ ਹੈ ਤੇ ਚੰਗਾ ਕਹਿ ਦਿਓ, ਮਾੜੀ ਲੱਗੀ ਹੈ ਤੇ ਮਾੜਾ ਕਹਿ ਦਿਓ, ਕੋਈ ਗੱਲ ਨਹੀਂ, ਮੋਸਟ welcome. ਤੇ ਠੀਕ ਹੈ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਤੇ ਖਾਣੇ ਦਾਣੇ ਦੀ ਕੋਈ ਬਣਾਉਣੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਠੀਕ ਹੈ ਜੀ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਰੱਬ ਰਾਖਾ ਜੀ।